ਨਹੀਂ ਕਹਿੰਦਾ ਡਾਕਟਰ ਮਰੀਜ਼ ਨੂੰ, ਕਹਿੰਦਾ ਵੀ ਇੱਥੇ ਬਹਿ, ਆਹ ਦਵਾਈ ਲੈ ਜਾ, ਆਹ ਪਹਿਲੀਆਂ ਪਾਸੇ ਕਰਦੇ ਹੁਣ, ਇੰਨਾ ਚੁਆੜੀਆਂ ਨਾਲ ਝੋਲਾ ਭਰ ਕੇ ਚੱਕੀ ਫਿਰਦਾ ਨਾ, ਇਹ ਉਹ ਪਰੇ ਡਸਟਬਿਨ ਪਿਆ ਉਹ 'ਚ ਪਾ ਜਾ, ਆਹ ਜਿਹੜੀਆਂ ਮੈਂ ਦੇਣ ਲੱਗਾ ਨਾ, ਅੱਛਾ ਇੰਨੀਆਂ ਖਾਣ ਦੀ ਲੋੜ ਵੀ ਹੈ ਨਹੀਂ ਤੈਨੂੰ, ਆਹ ਪਰੇ ਪਿਆ ਡਸਟਬਿਨ ਉਹ 'ਚ ਪਾ ਜਾ, ਆਹ ਆਹ ਮੇਰੇ ਕੋਲ ਲੈ ਜਾ, ਤੇ ਇਹਨੂੰ ਸਿਰਫ ਇੱਕ ਵਾਰ ਦੋ ਵਾਰ ਹੀ ਖਾਣੀ ਆ, ਤੇ ਕਿੰਨੀ ਕੁ ਟਾਈਮ ਖਾਣੀ? ਕਹਿੰਦਾ ਸਾਰੀ ਜ਼ਿੰਦਗੀ ਖਾਣੀ ਆ। ਗੁਰੂ ਨੇ ਫਿਰ ਦਵਾਈ ਦਿੱਤੀ, ਐਸਾ ਦਾਰੂ ਖਾਏ ਗਵਾਰ। ਗੁਰੂ ਨੇ ਫਿਰ ਦਵਾਈ ਦਿੱਤੀ, ਆਹ ਦਾਰੂ ਰੋਜ਼ ਖਾਣਾ, ਜਿਤ ਖਾਧੇ ਤੇਰੇ ਜਾਹੇ ਵਿਕਾਰ, ਜਿਹਦੇ ਨਾਲ ਤੇਰੇ ਵਿਕਾਰ ਦੂਰ ਹੋ ਜਾਣ। ਤੇ ਫਿਰ ਕੀ ਸਮਝਾਇਆ? ਪਿਆਰੇ ਇਨ ਬਿਧ ਮਿਲਣ ਨਾ ਜਾਈ। ਸਾਰੇ ਪੜੋ ਜੀ। ਮੈਂ ਕੀਏ ਕਰਮਾਂ ਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕ ਕਰ ਕਰ ਹਾਰਿਓ ਅਨਕ ਬਹੁ ਭਾਂਤੀ। ਬੜੇ ਤਰੀਕੇ ਵਰਤੇ ਪਰ ਛੋੜੈ ਕਤਹੂ ਨਾਹੀ। ਏਕ ਬਾਤ ਸੁਣ ਤਾ ਕੀ ਓਟਾ, ਸਾਧ ਸੰਗ ਮਿਟ ਜਾਹੀ। ਕਰ ਕਿਰਪਾ ਸੰਤ ਮਿਲੇ ਮੋਹੇ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਵੇਖੋ ਗੱਲ ਫੇਰ ਸ਼ਬਦ ਦੀ ਆਈ। ਜੀਤ ਲਏ, ਉਹਦੇ ਪੰਜ ਤੰਗ ਕਰਦੇ ਸੀ ਨਾ ਤਸਕਰ ਪੰਚ ਨਿਵਾਰੋ ਠਾਕੁਰ, ਕਹਿੰਦੇ ਜੀਤ ਲਏ ਓਏ ਮਹਾ ਬਿਖਾਦੀ। ਤੇਰੀ ਜ਼ਿੰਦਗੀ ਦਾ ਬੰਦਿਆ ਟਾਰਗੇਟ ਪਤਾ ਕੀ ਹੋਣਾ ਚਾਹੀਦਾ? ਘਰ ਵੀ ਬਣਾ, ਬਿਜ਼ਨਸ ਵੀ ਲੈ, ਜ਼ਮੀਨ ਵੀ ਖਰੀਦ, ਕਾਰੋਬਾਰ ਖੜਾ ਕਰ, ਪਰ ਤੇਰਾ ਮੇਨ ਫੋਕਸ ਹੋਣਾ ਚਾਹੀਦਾ ਆ ਪੰਜ ਜ਼ਿੰਦਗੀ ਚੋਂ ਦੂਰ ਹੋ ਜਾਣ ਤੇ ਮੈਂ ਜ਼ਿੰਦਗੀ ਨੂੰ ਸੌਖਿਆਂ ਬਤੀਤ ਕਰ ਸਕਦਾ। ਫੋਕਸ ਉਹ ਰੱਖੀ, ਇਹ ਨਾਲ ਨਾਲ ਕਰੀ ਜਾ, ਪਰ ਤੇਰਾ ਫੋਕਸ ਹੋਰ ਵਾ, ਇਹ ਤੁਰੇ ਜਾਂਦੇ ਆ, ਤੈਨੂੰ ਰਹਿਣਾ ਹੀ ਨਹੀਂ ਆ ਰਿਹਾ। ਸਾਰਾ ਕੁਝ ਹੋਣ ਤੋਂ ਬਾਅਦ ਤੂੰ ਅੰਦਰੋਂ ਖੁਸ਼ ਹੀ ਹੈ ਨਹੀਂ, ਕਿਉਂਕਿ ਤੂੰ ਜਿਹੜਾ ਮੇਨ ਕੰਮ ਸੀ ਉਧਰ ਤੇ ਲਾਇਆ ਹੀ ਨਹੀਂ, ਤੂੰ ਉਧਰ ਧਿਆਨ ਦਿੱਤਾ ਹੀ ਨਹੀਂ। ਸ਼ਲੋਕ ਵਾਰਾਂ ਤੇ ਵਧੀਕ ਸਾਧ ਸੰਗਤ ਜੀ ਆਪਾਂ ਬਾਣੀ ਪੜ੍ਹਦੇ ਹਾਂ। ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਿਆ, ਧਿਆਨ ਨਾਲ ਸੁਣਿਓ। ਪਾਤਸ਼ਾਹ ਕਹਿੰਦੇ ਉਦੋ ਸਾਹੇ ਕਿਆ ਨਿਸ਼ਾਨੀ, ਉਦਮ ਦੀ ਕੀ ਨਿਸ਼ਾਨੀ ਭਲਾ? ਕਹਿੰਦੇ ਤੋਟ ਨਾ ਆਵੇ ਅੰਨੀ। ਉਦਮ ਦੀ ਨਿਸ਼ਾਨੀ ਹੈ ਵੀ ਅੰਨ ਧਨ ਦੀ ਤੋਟ ਨਹੀਂ ਆਏਗੀ ਬੰਦੇ ਦੀ ਜ਼ਿੰਦਗੀ 'ਚ। ਅੱਛਾ, ਬੰਦੇ ਨੇ ਉਦਮ ਕੀਤਾ ਅੰਨ ਲਈ, ਪੈਸੇ ਲਈ, ਘਰ ਬਣਾਉਣ ਲਈ, ਉਦਮ ਕੀਤਾ, ਘਰ ਬਣ ਗਿਆ। ਅੱਜ ਰੈਂਟ ਤੇ ਸੀ, ਸਾਲ ਦੋ ਸਾਲਾਂ ਬਾਅਦ ਘਰ ਆਪਣਾ ਲੈ ਕੇ ਤੇ ਬੱਚਿਆਂ ਨਾਲ ਰਹਿਣ ਲੱਗ ਪਿਆ, ਉਦਮ ਆ ਗਿਆ। ਅੱਜ ਗੱਡੀ ਛੋਟੀ ਸੀ, ਨਹੀਂ ਹੈਗੀ, ਛੋਟੀ ਲੈ ਲਈ, ਵੱਡੀ ਵੀ ਲੈ ਲਈ ਦੋ ਸਾਲਾਂ ਬਾਅਦ, ਉਦਮ ਕੀਤਾ, ਆ ਗਿਆ। ਹੁਣ ਸੁਣਿਓ ਮਹਾਰਾਜ ਕੀ ਕਹਿੰਦੇ ਆ, ਕਹਿੰਦੇ ਉਦੋ ਸਾਹੈ ਕਿਆ ਨਿਸ਼ਾਨੀ। ਸਾਰੇ ਪੜੋ ਜੀ।
ਉਦੋਸਾ ਹੈ ਕਿਆ ਨਿਸ਼ਾਨੀ, ਤੋਟ ਨਾ ਆਵੈ ਅੰਨੀ। ਉਦਮ ਦੀ ਇਹ ਨਿਸ਼ਾਨੀ, ਤੁਹਾਡੇ ਘਰ ਚੋਂ ਅੰਨ ਧਨ ਦੀ ਤੋਟ ਨਹੀਂ ਆਉਣੀ। ਹੋਦਾ ਤੁਹਾਡੇ ਘਰ ਛੇ ਛੇ ਮਹੀਨਿਆਂ ਦਾ, ਸਾਲ ਸਾਲ ਦਾ ਰਾਸ਼ਨ ਭਰਿਆ ਰਵੇ, ਕਿਉਂਕਿ ਉਦਮ ਜੋ ਕਰਦੇ ਹੋ ਤੁਸੀਂ। ਪਰ ਜਿਹੜੇ ਕੰਮ ਦਾ ਉਦਮ ਨਹੀਂ ਕੀਤਾ, ਉਹ ਨਹੀਂ ਘਰੋਂ ਚੀਜ਼ ਜਾਣੀ। ਕਿਹੜੀ ਭਲਾ? ਉਦੋਸੀ ਘਰੇ ਹੀ ਉੱਠੀ। ਉਦਾਸੀ ਨਹੀਂ ਘਰੋਂ ਦੂਰ ਜਾਣੀ। ਡਿਪਰੈਸ਼ਨ, ਚਿੰਤਾਵਾਂ ਇਹ ਘਰ 'ਚ ਹੀ ਰਹਿਣੀਆਂ। ਕਿਉਂ ਭਲਾ? ਕਿਉਂਕਿ ਇਹਨੂੰ ਦੂਰ ਕਰਨ ਲਈ ਉਦਮ ਨਹੀਂ ਸੀ ਕੀਤਾ। ਪੈਸੇ ਲਈ ਉਦਮ ਕੀਤਾ ਸੀ, ਆ ਗਿਆ ਵਾਧੂ। ਚਾਰ ਪੈਸੇ ਜੇਬ 'ਚ ਵੀ ਹੈਗੇ ਆ, ਕਾਰਡ ਵੀ ਬੈਂਕ ਨੇ ਦੇ ਦਿੱਤਾ ਵੀ ਚੱਕੀ ਜਿੱਥੇ ਘੁਮਾਈ ਜਾ, ਨੱਪੀ ਜਾ ਕਿੱਲੀ ਜਿੱਧਰ ਨੂੰ, ਜੋ ਜੋ ਖਰੀਦਣਾ ਸਭ ਕੁਝ ਮਿਲ ਜੂ ਤੈਨੂੰ। ਉਦੋਸਾ ਹੈ ਕਿਆ ਨਿਸ਼ਾਨੀ, ਤੋੜ ਨਾ ਆਵੈ ਅੰਨੀ। ਉਦੋਸੀ ਘਰੇ ਹੀ ਉੱਠੀ। ਉਦੋਸੀ, ਸਾਰੇ ਤੁਸੀਂ ਪੜੋ ਇੱਕ ਵਾਰ, ਉਦੋਸੀ, ਉਦਾਸੀ ਘਰੇ ਹੀ ਬੈਠੀ ਆ। ਰੋਵਨ ਕੂੜੀ ਕੰਮੀ, ਝੂਠਿਆਂ ਕੰਮਾਂ 'ਚ ਹੀ। ਸੱਤੀ ਰੰਨੀ ਘਰੇ ਸਿਆਪਾ। ਸਾਰੇ ਪੜੋ। ਇਹ ਸੱਤ ਰੰਨਾਂ ਕਿਹੜੀਆਂ ਭਲਾ? ਅੱਖਾਂ, ਕੰਨ, ਨਾਸਾਂ, ਮੂੰਹ, ਕਾਮ ਇੰਦਰੀ। ਇਹਨਾਂ ਸੱਤਾਂ ਰੰਨਾਂ ਨੇ ਘਰੇ ਸਿਆਪਾ ਪਾਇਆ ਹੋਇਆ ਵਾ, ਘਰੇ ਹੀ ਸਿਆਪਾ ਪਿਆ ਹੋਇਆ ਵਾ। ਅੱਖਾਂ ਗਲਤ ਵੇਖੀ ਜਾਂਦੀਆਂ, ਕੰਨ ਗਲਤ ਸੁਣੀ ਜਾਂਦੇ ਆ, ਜ਼ੁਬਾਨ ਗਲਤ ਬੋਲੀ ਜਾਂਦੀ ਆ, ਤੇ ਲੋਕ ਇਲਜ਼ਾਮ ਲਾਈ ਜਾਂਦੇ, ਲਓ ਫਲਾਣਾ ਸਾਡੇ ਘਰ ਸਿਆਪਾ ਪਾ ਗਿਆ। ਮਹਾਰਾਜ ਕਹਿੰਦੇ ਇੰਨੇ ਪਾਇਆ ਵਾ, ਹਾਂ ਇੰਨੇ। ਸੱਤੀ ਰੰਨੀ ਘਰੇ ਸਿਆਪਾ, ਸਾਰੇ ਪੜੋ, ਸੱਤੀ ਰੰਨੀ ਰੋਵਨ ਕੂੜੀ, ਕੂੜਿਆਂ ਕੰਮਾਂ 'ਚ ਹੀ ਰੋ ਰਹੇ ਆ ਹੁਣ।